ਵੀ ਜੋ ਭਾਈ amritpal singh ਦੀ ਜੋ ਅਗਵਾਈ ਵਿੱਚ ਚੱਲ ਰਹੀ ਵਾਰਿਸ ਪੰਜਾਬ ਦੇ ਜਥੇਬੰਦੀ ਹੈ, ਉਸ ਦੇ ਵਿੱਚੋਂ ਸਿਰਫ ਦਸ ਨੌਜਵਾਨ ਜੋ ਐਨ ਐਸ ਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਨਜ਼ਰਬੰਦ ਨੇ, ਸਿਰਫ ਉਹ ਨਹੀਂ ਹੈਗੇ, ਉਹਨਾਂ ਦੇ ਨਾਲ ਤੀਹ ਤੋਂ ਬੱਤੀ ਹੋਰ ਨੌਜਵਾਨ ਵੀ ਨੇ ਜਿਹੜੇ ਇਸ ਸਮੇਂ ਜੋ ਅਜਨਾਲਾ ਕੇਸ ਹੈ ਤੇ ਹੋਰ ਬਈ ਕਾਫੀ ਇਹੋ ਜਿਹੇ ਜੋ ਝੂਠੇ ਕੇਸ ਬਣਾ ਕੇ ਜੋ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਰੱਖੇ ਗਏ ਤੇ ਹੋਰ ਜਿਹੜੇ ਇਹਨਾਂ ਦੇ ਸਾਥੀ ਇੱਕ ਦੋ ਕਪੂਰਥਲਾ ਜੇਲ੍ਹ ਦੇ ਵਿੱਚ। ਤਾਂ ਇੱਥੋਂ ਜੋ ਸਾਡੀ ਇਹੋ ਬੇਨਤੀ ਹੈ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਉਹ ਪਹਿਲਾਂ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਇਹ ਗੱਲ ਆਂਹਦੇ ਹੁੰਦੇ ਸੀ ਵੀ ਮੈਂ ਪੰਜਾਬ ਦਾ ਪੁੱਤਰ ਹਾਂ ਤੇ ਮੈਂ ਪੰਜਾਬ ਦੇ ਲਈ ਖਲੋਤਾ ਹਾਂ, ਤੇ ਮੈਂ ਸਮਝਦਾ ਇਸ ਸਮੇਂ ਉਹਨਾਂ ਨੂੰ ਇਹ ਤੀਹ ਪੰਜਾਬ ਦੇ ਪੁੱਤਰ ਨਹੀਂ ਦਿਸ ਰਹੇ ਜਿਹੜੇ ਇਸ ਸਮੇਂ ਅੰਮ੍ਰਿਤਸਰ ਜੇਲ੍ਹ ਦੇ ਵਿੱਚ, ਜਿਨ੍ਹਾਂ ਨੂੰ ਵਿਦਆਊਟ ਐਨੀ ਜੋ ਤੁਸੀਂ ਲਾ ਲਓ ਐਵੀਡੈਂਸ ਗਰਾਊਂਡ ਇਹਨਾਂ ਨੇ ਪਰਚਿਆਂ ਦੇ ਵਿੱਚ ਪਾਇਆ ਹੋਇਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਇੱਕ ਨੌਜਵਾਨ ਦੀ, ਇੱਕ ਨੌਜਵਾਨ ਸੀ ਸ਼ਿਵ ਕੁਮਾਰ ਸ਼ਰਮਾ, ਜਿਸਨੇ ਜੋ ਭਾਈ amritpal singh ਤੋਂ ਤੇ ਉਹਨਾਂ ਦੇ ਸਾਥੀਆਂ ਤੋਂ ਉਹਨਾਂ ਨਾਲ ਰਲ ਕੇ ਉਹਨੇ ਜੋ ਅੰਮ੍ਰਿਤ ਛਕਿਆ, ਉਹ ਸਿੰਘ ਸਜਿਆ, ਉਸਨੇ ਆਪਦਾ ਨਾਂ ਰੱਖਿਆ ਅਜੇਪਾਲ ਸਿੰਘ ਖਾਲਸਾ ਤੇ ਉਹ ਜੋ ਸਿੰਘਾਂ ਵਾਲੇ ਪਿੰਡ ਦਾ ਹੈ। ਤਾਂ ਉੱਥੇ ਦੇਖਿਆ ਜਾਵੇ ਇਹ ਖ- ਅਖਬਾਰ ਦੇ ਵਿੱਚ ਵੀ ਖਬਰ ਛਪੀ ਸੀ ਵੀ ਉਸ ਦਿਨ ਜੋ ਸਬ ਇੰਸਪੈਕਟਰ ਅਮਨਦੀਪ ਸਿੰਘ ਹੈ ਚੜਿੱਕ ਥਾਣੇ ਦਾ, ਉਸਨੇ ਤੇਈ ਫਰਵਰੀ ਦੋ ਹਜ਼ਾਰ ਤੇਈ ਨੂੰ ਉਸਨੂੰ ਆਪਦੇ ਘਰੇ ਨਜ਼ਰਬੰਦ ਕੀਤਾ ਸੀ ਵੀ ਉਹ ਅਜਨਾਲੇ ਕਦੇ ਗਿਆ ਵੀ ਨਹੀਂ, ਪਰ ਤਾਂ ਵੀ ਉਹਨੂੰ ਡੇਢ ਸਾਲ ਤੋਂ ਵੱਧ ਹੋ ਗਿਆ ਅਜਨਾਲੇ ਦੇ ਜੋ ਜੇਲ੍ਹ ਕੱਟ ਰਿਹਾ ਉਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ। ਤੇ ਉਸੇ ਤਰੀਕੇ ਦੇ ਨਾਲ ਇਹ ਪਰਿਵਾਰ ਬੈਠੇ ਨੇ ਜਿਨ੍ਹਾਂ ਦੇ ਪੁੱਤਰ ਨੇ ਉਹ ਸਾਰੇ ਜੇਲ੍ਹ ਕੱਟ ਰਹੇ। ਜੋ ਇੱਕ ਮੈਂ ਕਹੂੰਗਾ ਇੱਕ ਟੀਵੀ ਚੈਨਲ ਦੇ ਨਾਲ ਜੋ ਮੁਖਾਤਬ ਹੋ ਰਹੇ ਸੀ ਸਰਦਾਰ ਭਗਵੰਤ ਸਿੰਘ ਮਾਨ, ਉਸ ਦੇ ਵਿੱਚ ਕਹਿ ਰਹੇ ਸੀ ਵੀ ਅਸੀਂ ਸਿਰਫ ਦਸ ਨੌਜਵਾਨਾਂ ਨੂੰ ਫੜੀਚੇ ਹੋ ਕੇ ਜੋ ਰੱਖਿਆ ਹੋਇਆ, ਜਿਹੜੇ ਅਸੀਂ ਉੱਥੇ ਡਿਬਰੂਗੜ੍ਹ ਰੱਖੇ ਹੋਏ ਨੇ। ਪਰ ਜੇ ਦੇਖਿਆ ਜਾਵੇ ਤਾਂ ਗਿਣਤੀ ਸਾਰੇ ਨੌਜਵਾਨਾਂ ਦੀ ਚਾਲੀ ਤੋਂ ਪੰਜਾਹ ਨੌਜਵਾਨ ਬਣਦੇ। ਦੇਖੋ ਅਜਨਾਲੇ ਕਾਂਡ ਦੇ ਵਿੱਚ ਜੋ ਵੀ ਹੋਇਆ, ਉੱਥੇ ਜਿਹੜੇ ਮੈਂ ਕਹੂੰਗਾ ਮਫਲਡ ਫੇਸਿਸ ਵਾਲੇ ਚਿਹਰੇ ਢਕੇ ਹੋਏ ਜਿਹੜੇ ਨੌਜਵਾਨ ਸੀ, ਜਿਨ੍ਹਾਂ ਦੇ ਨਾਲ ਕੋਈ ਝੜਪ ਵੀ ਹੋਈ, ਜਿਹੜੇ ਪੁਲਿਸ ਵਾਲਿਆਂ ਦੇ ਸੱਟਾਂ ਵੱਜੀਆਂ ਨੇ, ਗ੍ਰੀਵੀਅਸ ਇੰਜਰੀ ਤਿੰਨ ਸੌ ਛੱਬੀ ਦੀ ਸੱਟ ਹੈ, ਪੁਲਿਸ ਹੈ, ਐਸ ਪੀ ਹੈ ਜੁਗਰਾਜ ਸਿੰਘ ਕਲੇਰ, ਜਿਨ੍ਹਾਂ ਦੇ ਵਿੱਚ ਵੱਲ ਕਿਸੇ ਨੇ ਜੋ ਚਲਵਾਂ ਰੋੜਾ ਮਾਰਿਆ ਸੀ। ਤਾਂ ਮੈਂ ਸਮਝਦਾ ਇੱਕ ਚਲਵੇਂ ਰੋੜਾ ਮਾਰਨ ਦੇ ਖਾਤਰ ਅੱਜ ਜਿਹੜੇ ਚਾਲੀ ਪਰਿਵਾਰਾਂ ਨੂੰ ਸੂਲੀ ਟੰਗ ਰੱਖਿਆ ਇਸ ਮੈਂ ਕਹੂੰਗਾ ਸਰਕਾਰ ਨੇ। ਤੁਸੀਂ ਦੇਖੋ ਹੋਰ ਜਿਹੜੀ ਕੋਈ ਇੰਜਰੀ ਹੈ, ਸਿੰਪਲ ਇੰਜਰੀ ਹੈ, ਜਿੰਨੇ ਪੁਲਿਸ ਮੁਲਾਜ਼ਮਾਂ ਦੇ ਕਿਸੇ ਦੇ ਤਿੰਨ ਸੌ ਸੱਤ ਦੀ ਸੱਟ ਨਹੀਂ ਹੈਗੀ, ਪਰ ਆ ਮੇਰੇ ਹਿਸਾਬ ਨਾਲ ਹੁਣ ਪੌਣੇ ਦੋ ਸਾਲ ਹੋ ਚੁੱਕੇ ਨੇ ਤੇ ਮੈਂ ਕਹੂੰਗਾ ਇਹ ਸੂਲੀ ਟੰਗੇ ਹੋਏ ਨੇ। ਕਿੰਨੇ ਪਰਿਵਾਰ ਨੇ ਜਿਨ੍ਹਾਂ ਦੀ ਰੋਜੀ ਰੋਟੀ ਹੈ ਉਹ ਬੰਦ ਹੋ ਗਈ ਹੈ, ਜਿਹੜੀਆਂ ਇੱਥੇ ਮਾਵਾਂ ਨੇ ਉਹ ਵਿਲਕਦੀਆਂ ਫਿਰਦੀਆਂ ਨੇ ਪੁੱਤਰਾਂ ਤੋਂ ਬਿਨਾਂ। ਤਾਂ ਬੜਾ ਦੇਖਣ ਵਾਲੀ ਗੱਲ ਹੈ ਵੀ ਇੱਕ ਮੈਂ ਕਹੂੰਗਾ ਕੋਈ ਬੇਗਾਨਾ ਨਹੀਂ, ਸਾਡੇ ਪੰਜਾਬ ਦੇ ਆਪਦੇ ਹੀ ਪੱਗਾਂ ਵਾਲੇ ਹੀ ਸਾਡੇ ਤੇ ਜਿਹੜੀਆਂ ਤਸ਼ੱਦਦ ਕਰ ਰਹੇ ਹੈ, ਜਿਹੜੀ ਆ ਆਮ ਆਦਮੀ ਪਾਰਟੀ ਵਾਲੇ ਹੈ, ਇਹਨਾਂ ਨੇ ਮੈਂ ਕਹੂੰਗਾ ਨਿਸ਼ਚੇ ਕਰ ਚੁੱਕੇ ਹੈ ਵੀ ਇਹਨਾਂ ਨੂੰ ਕਿਸੇ ਹਾਲਤ।